Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੂਰੇ ਪੰਜਾਬ ਦੇ ਪਿੰਡਾਂ ਲਈ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਪਿੰਡਾਂ ਨੂੰ ਮਿਲੇਗੀ ਇਹ ਸਹੂਲਤ। ਪੰਜਾਬ 'ਚ ਚਾਈਨਾ ਡੋਰ ਦੀ ਵਰਤੋਂ ਤੇ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ, ਨਿਯਮਾਂ ਦੀ ਉਲੰਘਣਾ ਕਰਨ ਤੇ ਹੋਵੇਗੀ 5 ਸਾਲ ਤੱਕ ਦੀ ਕੈਦ ਅਤੇ 1 ਲੱਖ ਰੁਪਏ ਜੁਰਮਾਨਾ। bhagwant mann ਸਰਕਾਰ ਵੱਲੋਂ ਖਰੀਦੇ ਗਏ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਤੇ ਨਵਜੋਤ ਸਿੰਘ ਸਿੱਧੂ ਨੇ ਖੜੇ ਕੀਤੇ ਸਵਾਲ, ਮਾਨ ਸਰਕਾਰ ਨੂੰ ਸੁਣਾਈਆਂ ਖਰੀਆਂ ਖਰੀਆਂ, ਮੰਗਿਆ ਜਵਾਬ। ਪੰਜਾਬ 'ਚ ਵਾਹਨ ਚਾਲਕਾਂ ਨੂੰ ਵੱਡਾ ਝਟਕਾ, ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ 'ਚ ਹੋਇਆ ਵਾਧਾ। ਪੰਜਾਬ ਦੇ ਇਹਨਾਂ ਸਕੂਲਾਂ ਤੇ ਹੋਵੇਗੀ ਵੱਡੀ ਕਾਰਵਾਈ, ਪੰਜਾਬ ਦੇ ਸਿੱਖਿਆ ਵਿਭਾਗ ਨੇ ਜਾਰੀ ਕੀਤੇ ਨਿਰਦੇਸ਼। ਮੌਸਮ ਵਿਭਾਗ ਦਾ ਅਲਰਟ, ਅਗਲੇ 3-4 ਦਿਨ ਧੁੰਦ ਤੇ ਠੰਡ ਦਾ ਰਹੇਗਾ ਕਹਿਰ। ਅਰਵਿੰਦ ਕੇਜਰੀਵਾਲ ਤੋਂ ਬਾਅਦ ਸੀਐਮ bhagwant mann ਵੀ ਗਏ ਵਿਪਾਸਨਾ ਤੇ ਵਿਪਾਸਨਾ ਤੋਂ ਬਾਅਦ 8 ਜਨਵਰੀ ਨੂੰ ਜਾਣਗੇ ਗੁਜਰਾਤ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਲਈ ਯਤਨਸ਼ੀਲ ਹੈ ਅਤੇ ਇਸ ਮਕਸਦ ਲਈ ਪਿੰਡਾਂ ਨੂੰ ਸਾਰੀਆਂ ਸਹੂਲਤਾਂ ਪਹਿਲ ਦੇ ਆਧਾਰ ਤੇ ਦਿੱਤੀਆਂ ਜਾਣ। ਇਸ ਨੂੰ ਲੈ ਕੇ ਮਾਨ ਸਰਕਾਰ ਲਗਾਤਾਰ ਵੱਡੇ ਫੈਸਲੇ ਲੈ ਰਹੀ ਹੈ। ਜਲ ਸਪਲਾਈ ਅਤੇ ਸੈਨੀਟੇਸ਼ਨ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਇੱਕ ਸਮੀਖਿਆ ਮੀਟਿੰਗ ਕੀਤੀ। ਉਹਨਾਂ ਨੇ ਨਿਰਦੇਸ਼ ਦਿੱਤੇ ਹਨ ਕਿ ਪਿੰਡਾਂ ਵਿੱਚ ਸਾਫ਼ ਅਤੇ ਸ਼ੁੱਧ ਪਾਣੀ ਦੀ ਸਪਲਾਈ ਲਈ ਜਿੰਨੇ ਵੀ ਪ੍ਰੋਜੈਕਟ ਚੱਲ ਰਹੇ ਹਨ, ਉਹਨਾਂ ਨੂੰ ਸਮੇਂ ਸਿਰ ਪੂਰਾ ਕੀਤਾ ਜਾਵੇ। ਕੈਬਨਿਟ ਮੰਤਰੀ ਨੇ ਕਿਹਾ ਕਿ ਸੂਬੇ ਦੇ ਕਈ ਪਿੰਡਾਂ ਦਾ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ ਹੈ ਅਤੇ ਕੁਝ ਪਿੰਡ ਕੰਢੀ ਖੇਤਰ ਵਿੱਚ ਪੈਂਦੇ ਹਨ, ਇਸ ਲਈ ਇਹਨਾਂ ਪਿੰਡਾਂ ਵਿੱਚ ਨਹਿਰੀ ਪਾਣੀ ਦਾ ਸ਼ੁੱਧੀਕਰਨ ਕਰਕੇ ਟਰੀਟਮੈਂਟ ਪਲਾਂਟ ਤੋਂ ਪਾਣੀ ਦੀ ਸਪਲਾਈ ਦਿੱਤੀ ਜਾਵੇਗੀ। ਜਿੰਪਾ ਨੇ ਕਿਹਾ ਕਿ ਉਹ ਖੁਦ ਉਸਾਰੀ ਅਧੀਨ ਪ੍ਰੋਜੈਕਟਾਂ ਦਾ ਦੌਰਾ ਕਰਕੇ ਜ਼ਮੀਨੀ ਸਥਿਤੀ ਦਾ ਜਾਇਜ਼ਾ ਲੈਣਗੇ। ਜਿਹੜੇ ਪ੍ਰੋਜੈਕਟ ਮੁਕੰਮਲ ਹੋਣ ਦੇ ਨੇੜੇ ਹਨ, ਉਹਨਾਂ ਪ੍ਰੋਜੈਕਟਾਂ ਨੂੰ ਮੁੱਖ ਮੰਤਰੀ bhagwant mann ਜਲਦ ਹੀ ਪੰਜਾਬ ਵਾਸੀਆਂ ਨੂੰ ਸਮਰਪਿਤ ਕਰਨਗੇ। ਪੰਜਾਬ ਸਰਕਾਰ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਚਾਈਨਾ ਡੋਰ ਨੂੰ ਲੈ ਕੇ ਨਵੇਂ ਨਿਯਮ ਜਾਰੀ ਕੀਤੇ ਗਏ ਹਨ। ਚਾਈਨਾ ਡੋਰ ਦੀ ਵਰਤੋਂ ਕਾਰਨ ਵੱਧ ਰਹੇ ਹਾਦਸਿਆਂ ਦੇ ਮੱਦੇਨਜ਼ਰ ਸਰਕਾਰ ਨੇ ਇਸ ਦੀ ਪਾਬੰਦੀ ਸੰਬੰਧੀ ਜਾਰੀ ਹੁਕਮ ਨੂੰ ਹੋਰ ਸਖਤੀ ਨਾਲ ਲਾਗੂ ਕਰਨ ਲਈ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਹੁਣ ਨਿਯਮ ਦੀ ਉਲੰਘਣਾ ਕਰਨ ਤੇ 5 ਸਾਲ ਤੱਕ ਦੀ ਕੈਦ ਅਤੇ 1 ਲੱਖ ਰੁਪਏ ਤੱਕ ਦਾ ਜੁਰਮਾਨਾ ਜਾਂ ਦੋਵੇਂ ਹੋ ਸਕਦੇ ਹਨ। ਪਿਛਲੇ ਦਿਨੀ ਵਾਪਰੀ ਘਟਨਾ ਦਾ ਗੰਭੀਰ ਨੋਟਿਸ ਲੈਂਦਿਆਂ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ। ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਨਵੇਂ ਹੁਕਮਾਂ ਵਿੱਚ ਚਾਈਨਾ ਡੋਰ, ਸ਼ੀਸ਼ੇ ਜਾਂ ਹੋਰ ਧਾਤ ਦੇ ਪਾਊਡਰ ਦੇ ਬਣੇ ਦਰਵਾਜ਼ਿਆਂ ਤੇ ਮੁਕੰਮਲ ਪਾਬੰਦੀ ਹੋਵੇਗੀ। ਪਤੰਗਾਂ ਨੂੰ ਸਿਰਫ ਸੂਤੀ ਧਾਗੇ ਨਾਲ ਉਡਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਚਾਈਨਾ ਡੋਰ ਤੇ ਮੁਕੰਮਲ ਪਾਬੰਦੀ ਲਗਾਉਣ ਸੰਬੰਧੀ ਵਾਤਾਵਰਣ ਐਕਟ 1986 ਦੀ ਧਾਰਾ ਤਹਿਤ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਹਨ। ਭਗਵੰਤ ਮਾਨ ਸਰਕਾਰ ਨੇ 1080 ਕਰੋੜ ਰੁਪਏ ਵਿੱਚ 540 ਮੈਗਾਵਾਟ ਦਾ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਖਰੀਦ ਲਿਆ ਹੈ, ਜਿਸ ਤੋਂ ਬਾਅਦ ਹੁਣ ਨਵਜੋਤ ਸਿੰਘ ਸਿੱਧੂ ਨੇ ਭਗਵੰਤ ਮਾਨ ਦੇ ਇਸ ਫੈਸਲੇ ਤੇ ਸਵਾਲ ਖੜੇ ਕੀਤੇ ਹਨ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਭਗਵੰਤ ਮਾਨ ਜੀ, ਪੰਜਾਬ ਨੂੰ ਟਿਕਾਊ ਵਿੱਤੀ ਫੈਸਲਿਆਂ ਦੀ ਲੋੜ ਹੈ, ਨਾ ਕਿ ਆਲੋਚਨਾਤਮਕ ਪ੍ਰਾਪਤੀਆਂ ਜੋ ਇਸ ਦੇ ਕਰਜ਼ੇ ਦੇ ਸੰਕਟ ਨੂੰ ਹੋਰ ਡੂੰਘਾ ਕਰਨ। ਗੋਇੰਦਵਾਲ ਪਾਵਰ ਪਲਾਂਟ ਇੱਕ ਸੰਪਤੀ ਤੋਂ ਬਹੁਤ ਦੂਰ ਇੱਕ ਚਿੱਟੇ ਹਾਥੀ ਵਾਂਗ ਦਿਖਾਈ ਦਿੰਦਾ ਹੈ ਅਤੇ ਰਾਜ ਦੀ ਪਹਿਲਾਂ ਹੀ ਤਣਾਅ ਵਿੱਚ ਡੂੰਘੀ ਵਿੱਤੀ ਵਿਵਸਥਾ ਦੀ ਦੇਣਦਾਰੀ ਪਲਾਂਟ ਸਿਰ 6600 ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਹੈ, ਜਿਸ ਦਾ ਬੋਝ ਹੁਣ ਪੰਜਾਬ ਦੇ ਟੈਕਸ ਦਾਤਾਵਾਂ ਨੂੰ ਚੁੱਕਣਾ ਪਵੇਗਾ। PPA Punjab ਨੂੰ ਉਤਪਾਦਨ ਦੇ 100% ਲਈ ਇੱਕ ਨਿਸ਼ਚਿਤ ਫੀਸ ਅਦਾ ਕਰਨ ਲਈ ਮਜਬੂਰ ਕਰਦਾ ਹੈ, ਜਦੋਂ ਕਿ ਦੂਜੇ ਰਾਜ 80% ਤੋਂ ਵੱਧ ਭੁਗਤਾਨ ਨਹੀਂ ਕਰਦੇ ਹਨ। ਇਹਨਾਂ ਅਨੁਚਿਤ PPA ਧਾਰਾਵਾਂ ਕਾਰਨ 2020 ਤੱਕ ਪੰਜਾਬ ਪਹਿਲਾਂ ਹੀ 5400 ਕਰੋੜ ਰੁਪਏ ਤੱਕ ਦਾ ਭੁਗਤਾਨ ਕਰ ਚੁੱਕਾ ਹੈ। ਸਭ ਤੋਂ ਮਾੜੀ ਗੱਲ ਇਹ ਹੈ ਕਿ ਇਹਨਾਂ ਸਮਝੌਤਿਆਂ ਦੇ ਜੀਵਨ ਕਾਲ ਵਿੱਚ ਰਾਜ ਨੂੰ ਕੁੱਲ 65,000 ਕਰੋੜ ਰੁਪਏ ਜਨਤਕ ਫੰਡਾਂ ਤੋਂ ਸਿਰਫ ਨਿਸ਼ਚਿਤ ਫੀਸਾਂ ਦਾ ਨੁਕਸਾਨ ਹੋਵੇਗਾ। ਤੁਹਾਨੂੰ ਇੱਕ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ ਹੈ ਕਿ ਤੁਸੀਂ ਪਿਛਲੇ 2 ਸਾਲਾਂ ਵਿੱਚ ਕਿੰਨੀ ਫਿਕਸ ਫੀਸ ਅਦਾ ਕੀਤੀ ਹੈ। ਕੀ ਤੁਹਾਡੇ ਕੋਲ ਸਰਕਾਰੀ ਮਾਲਕੀ ਵਾਲੀਆਂ ਸਟੇਟ ਪਾਵਰ ਟਰਮੀਨੇਸ਼ਨ ਕੰਪਨੀਆਂ ਅਤੇ ਰਾਸ਼ਟਰੀ ਗ੍ਰਿਡ ਤੋਂ ਬਿਜਲੀ ਦੀ ਖਰੀਦ ਦੀ ਸਹੂਲਤ ਲਈ ਵਿਧੀ ਹੈ? ਇਹ ਅਸਥਿਰ ਸਥਿਤੀ ਤੁਰੰਤ ਕਾਰਵਾਈ ਦੀ ਮੰਗ ਕਰਦੀ ਹੈ। ਤੁਸੀਂ 2 ਸਾਲ ਪਹਿਲਾਂ ਕੀਤੇ ਵਾਅਦੇ ਅਨੁਸਾਰ PPA ਨੂੰ ਰੱਦ ਜਾਂ ਮੁੜ ਸਮਝੌਤਾ ਕਿਉਂ ਨਹੀਂ ਕੀਤਾ? ਕੀ ਤੁਸੀਂ ਵੀ ਇਹਨਾਂ PPAs ਵਾਂਗ ਜਵਾਬਦੇਹ ਨਹੀਂ ਹੋ? ਤੁਹਾਡਾ ਗਵਰਨੈਂਸ ਮਾਡਲ ਬਸਟ ਬੈਲੂਨ ਵਾਂਗ ਹੈ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਮਿਲਿਆ ਜੁਲਿਆ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ WTI crude ਮਾਮੂਲੀ ਵਾਧੇ ਨਾਲ $70.50 ਪ੍ਰਤੀ ਬੈਰਲ ਤੇ ਵਿਕ ਰਿਹਾ ਸੀ। ਇਸ ਦੇ ਨਾਲ ਹੀ ਬ੍ਰੈਂਟ ਕਰੂਡ $75.99 ਪ੍ਰਤੀ ਬੈਰਲ ਤੇ ਆ ਗਿਆ ਹੈ। ਇਸ ਵਿਚਾਲੇ ਦੇਸ਼ ਦੀਆਂ ਤੇਲ ਮਾਰਕੀਟਿੰਗ ਕੰਪਨੀਆਂ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਤੇਲ ਕੰਪਨੀਆਂ ਵੱਲੋਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਗਿਆ ਹੈ। ਪੰਜਾਬ ਵਿੱਚ ਪੈਟਰੋਲ 51 ਪੈਸੇ ਅਤੇ ਡੀਜ਼ਲ 48 ਪੈਸੇ ਮਹਿੰਗਾ ਹੋ ਗਿਆ ਹੈ। ਗੁਜਰਾਤ ਵਿੱਚ ਪੈਟਰੋਲ ਦੀ ਕੀਮਤ ਵਿੱਚ 84 ਪੈਸੇ ਦਾ ਵਾਧਾ ਹੋਇਆ ਹੈ, ਪਰ ਡੀਜ਼ਲ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਹੋਇਆ। ਇਸ ਤੋਂ ਇਲਾਵਾ ਮੱਧ ਪ੍ਰਦੇਸ਼, ਝਾਰਖੰਡ ਅਤੇ ਗੋਆ ਵਿੱਚ ਵੀ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਮਾਮੂਲੀ ਵਾਧਾ ਹੋਇਆ ਹੈ। ਉੱਥੇ ਹੀ ਦੂਜੇ ਪਾਸੇ ਮਹਾਰਾਸ਼ਟਰ ਵਿੱਚ ਪੈਟਰੋਲ 11 ਪੈਸੇ ਤੇ ਡੀਜ਼ਲ 12 ਪੈਸੇ ਸਸਤਾ ਹੋ ਗਿਆ ਹੈ। ਨਿੱਜੀ ਸਕੂਲਾਂ ਤੇ ਪੰਜਾਬ ਸਰਕਾਰ ਨੇ ਕਾਰਵਾਈ ਦੀ ਤਿਆਰੀ ਜ਼ਰੂਰੀ ਕਰ ਲਈ ਹੈ। ਜਾਣਕਾਰੀ ਮੁਤਾਬਿਕ ਸੋਮਵਾਰ ਤੋਂ ਖੁੱਲ੍ਹੇ ਸਕੂਲਾਂ ਤੋਂ ਬਾਅਦ ਕਈ ਮਾਪਿਆਂ ਨੇ ਵਿਭਾਗ ਨੂੰ ਸ਼ਿਕਾਇਤਾਂ ਕੀਤੀਆਂ ਹਨ ਕਿ ਸਕੂਲਾਂ ਨੇ ਆਪਣੇ ਸਮੇਂ ਵਿੱਚ ਬਦਲਾਅ ਨਹੀਂ ਕੀਤਾ, ਜਿਸ ਕਾਰਨ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ 9 ਵਜੇ ਹੀ ਸਕੂਲ ਬੁਲਾਇਆ ਜਾ ਰਿਹਾ ਹੈ। ਇਸ ਦੇ ਮੱਦੇਨਜ਼ਰ ਸਿੱਖਿਆ ਵਿਭਾਗ ਵੱਲੋਂ ਇਸ ਮੁੱਦੇ ਤੇ ਕਾਰਵਾਈ ਲਈ ਕਦਮ ਚੁੱਕਦੇ ਹੋਏ ਸਾਰੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਹਨ ਕਿ ਉਹ ਇਸ ਤਰ੍ਹਾਂ ਦੇ ਸਕੂਲਾਂ ਨੂੰ ਤੁਰੰਤ ਕਾਰਨ ਦੱਸੋ ਨੋਟਿਸ ਜਾਰੀ ਕਰਨ ਅਤੇ ਇਸ ਦੀ ਰਿਪੋਰਟ ਡਾਇਰੈਕਟਰ ਸਿੱਖਿਆ ਵਿਭਾਗ ਪੰਜਾਬ ਦਫ਼ਤਰ ਨੂੰ ਭੇਜੀ ਜਾਵੇ, ਜਿਸ ਤੋਂ ਬਾਅਦ ਇਹਨਾਂ ਸਕੂਲਾਂ ਤੇ ਕਾਰਵਾਈ ਕੀਤੀ ਜਾਵੇਗੀ। ਮੌਸਮ ਵਿਗਿਆਨੀਆਂ ਨੇ ਪੰਜਾਬ ਵਿੱਚ ਅਗਲੇ 3-4 ਦਿਨ ਧੁੰਦ ਤੇ ਠੰਡ ਵਧਣ ਦੀ ਪੇਸ਼ੀਨਗੋਈ ਕੀਤੀ ਹੈ। ਅੱਜ ਵੀ ਪੰਜਾਬ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ। ਪੰਜਾਬ ਦੇ ਕਈ ਹਿੱਸਿਆਂ ਵਿੱਚ ਹਫ਼ਤੇ ਤੋਂ ਸੂਰਜ ਦਿਖਾਈ ਨਹੀਂ ਦਿੱਤਾ। ਪੰਜਾਬ ਦੇ ਕਈ ਸ਼ਹਿਰਾਂ ਦਾ ਵੱਧ ਤੋਂ ਵੱਧ ਤਾਪਮਾਨ 8 ਡਿਗਰੀ ਤੱਕ ਪਹੁੰਚ ਗਿਆ ਹੈ। ਦਰਅਸਲ ਪੰਜਾਬ 'ਚ ਪਿਛਲੇ ਕਈ ਦਿਨਾਂ ਤੋਂ ਸ਼ੀਤ ਲਹਿਰ ਨੇ ਲੋਕਾਂ ਨੂੰ ਕੰਬਣੀ ਛੇੜੀ ਹੋਈ ਹੈ। ਇਸ ਲਈ ਵੱਡੀ ਗਿਣਤੀ ਲੋਕ ਆਪਣੇ ਘਰਾਂ ਵਿੱਚ ਹੀ ਰਹਿਣ ਨੂੰ ਤਰਜੀਹ ਦੇ ਰਹੇ ਹਨ। ਠੰਡੀਆਂ ਹਵਾਵਾਂ ਕਾਰਨ ਪੰਜਾਬ ਵਿੱਚ ਦਿਨ ਵੇਲੇ ਦੇ ਤਾਪਮਾਨ ਵਿੱਚ 8 ਤੋਂ 9 ਡਿਗਰੀ ਸੈਲਸੀਅਸ ਤੱਕ ਦੀ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਬਾਅਦ ਹੁਣ ਮੁੱਖ ਮੰਤਰੀ bhagwant mann ਵੀ ਵਿਪਾਸਨਾ ਤੇ ਚਲੇ ਗਏ ਹਨ। ਮਿਲੀ ਜਾਣਕਾਰੀ ਮੁਤਾਬਿਕ ਮੁੱਖ ਮੰਤਰੀ bhagwant mann ਵਿਸ਼ਾਖਾਪਟਨਮ ਲਈ ਰਵਾਨਾ ਹੋ ਗਏ ਹਨ, ਜਿੱਥੇ ਉਹ 4 ਦਿਨਾਂ ਲਈ ਵਿਪਾਸਨਾ ਕਰਨਗੇ। 4 ਦਿਨਾਂ ਦੀ ਵਿਪਾਸਨਾ ਤੋਂ ਬਾਅਦ ਉਹ ਸ਼ਨੀਵਾਰ ਨੂੰ ਦਿੱਲੀ ਪਰਤਣਗੇ ਅਤੇ ਉਸ ਮਗਰੋਂ 7-8 ਜਨਵਰੀ ਨੂੰ ਗੁਜਰਾਤ ਜਾਣਗੇ, ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਕਰਨਗੇ।
ਜਿੰਨੀਆਂ ਵੀ ਡਿਸਕ੍ਰਿਸ਼ਨਰੀ ਗ੍ਰਾਂਟ ਸੀਗੀਆਂ, ਉਹਨਾਂ ਦੀ ਪਿੰਡ ਵਾਈਜ਼ ਜਿੱਥੇ ਜਿੱਥੇ ਵੀ ਜੋ ਜੋ ਪਿੰਡਾਂ ਦੀਆਂ ਮੁਸ਼ਕਲਾਂ ਸੀਗੀਆਂ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆ ਅਸੀਂ 1 ਕਰੋੜ 3 ਲੱਖ ਰੁਪਇਆ ਜਿਹੜਾ ਉਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਜਿਹੜਾ ਮੋਹਤਬਰ ਜਿਹੜੇ ਸਾਡੇ ਪਿੰਡਾਂ 'ਚ ਨੇ ਉਹਨਾਂ ਨੂੰ ਦਿੱਤਾ, ਤਾਂ ਕਿ ਪਿੰਡਾਂ ਦਾ ਵਿਕਾਸ ਕਰਵਾ ਸਕਣ। ਕਿਤੇ ਕੋਈ ਗਲੀਆਂ ਦਾ ਕੰਮ ਸੀਗਾ, ਕਿਤੇ ਕੋਈ ਨਾਲੀਆਂ ਦਾ ਕੰਮ ਆ, ਕਿਤੇ ਕੋਈ ਛੱਪੜ ਦਾ ਕੰਮ ਆ, ਕਿਤੇ ਕੋਈ ਫਿਰਨੀਆਂ ਦਾ ਕੰਮ ਆ। ਸੋ ਇਹਦੇ ਨਾਲ ਨਾਲ ਅਸੀਂ ਇਹ ਗ੍ਰਾਂਟ ਜਿਹੜੀ ਆ 20 ਪਿੰਡਾਂ ਨੂੰ ਅੱਜ ਮੁਹੱਈਆ ਕੀਤੀ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵੀ ਸਾਡੇ ਜਿਹੜੇ ਪਿੰਡ ਦੇ ਉਹਨਾਂ ਸਾਰਿਆਂ ਨੂੰ ਕਵਰ ਕਰਾਂਗੇ। ਇਸ ਤੋਂ ਨਾਲ ਅਸੀਂ 20 ਪਿੰਡਾਂ ਨੂੰ ਹੀ ਅੱਜ ਸਪੋਰਟਸ ਕਿੱਟਾਂ ਜਿਹੜੀਆਂ ਨੇ ਉਹ ਦਿੱਤੀਆਂ ਨੇ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਗਰਾਊਂਡਾਂ ਦੇ ਵਿੱਚ ਜਾ ਕੇ ਤੇ ਖੇਡ ਸਕਣ, ਕਿਉਂਕਿ ਜਦੋਂ ਸਾਡੇ ਨੌਜਵਾਨ ਗਰਾਊਂਡ ਦੇ ਵਿੱਚ ਜਾ ਕੇ ਖੇਡਣਗੇ ਤੇ ਕੁਦਰਤੀ ਤੌਰ 'ਤੇ ਕਿ ਉਹਨਾਂ ਦੇ ਵਿੱਚ ਇੱਕ ਖੇਡਾਂ ਪ੍ਰਤੀ ਜਜ਼ਬਾ ਪੈਦਾ ਹੋਊਗਾ, ਨਸ਼ਿਆਂ ਤੋਂ ਮੁੜਨਗੇ ਔਰ ਖੇਡਾਂ ਦੇ ਪ੍ਰਤੀ ਰੁਚੀ ਜਿਹੜੀ ਆ ਉਹਨਾਂ ਦੀ ਵਧੂਗੀ। ਸੋ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇਸ ਤਰ੍ਹਾਂ ਹੀ ਹਰ ਪਿੰਡ ਦੇ ਵਿੱਚ ਗਰਾਊਂਡ ਵੀ ਦੇਵਾਂਗੇ, ਹਰ ਪਿੰਡ ਦੇ ਵਿੱਚ ਸਪੋਰਟਸ ਕਿੱਟਾਂ ਵੀ ਦੇਵਾਂਗੇ ਔਰ ਹਰ ਪਿੰਡ ਦੀ ਜਿਹੜੀ ਸਮੱਸਿਆ ਜੋ ਵੀ ਉੱਥੋਂ ਦੀ ਜਿੰਨੀ ਗ੍ਰਾਂਟ ਚਾਹੀਦੀ ਆ ਉਹ ਹਰ ਪਿੰਡ ਦੇ ਵਿੱਚ ਜਿਹੜੀ ਆ ਉਹ ਮੁਹੱਈਆ ਕਰਾਂਗੇ। ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿੰਨੀਆਂ ਵੀ ਡਿਸਕ੍ਰਿਸ਼ਨਰੀ ਗ੍ਰਾਂਟ ਸੀਗੀਆਂ, ਉਹਨਾਂ ਦੀ ਪਿੰਡ ਵਾਈਜ਼ ਜਿੱਥੇ ਜਿੱਥੇ ਵੀ ਜੋ ਜੋ ਪਿੰਡਾਂ ਦੀਆਂ ਮੁਸ਼ਕਲਾਂ ਸੀਗੀਆਂ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆ ਅਸੀਂ 1 ਕਰੋੜ 3 ਲੱਖ ਰੁਪਇਆ ਜਿਹੜਾ ਉਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਜਿਹੜਾ ਮੋਹਤਬਰ ਜਿਹੜੇ ਸਾਡੇ ਪਿੰਡਾਂ 'ਚ ਨੇ ਉਹਨਾਂ ਨੂੰ ਦਿੱਤਾ, ਤਾਂ ਕਿ ਪਿੰਡਾਂ ਦਾ ਵਿਕਾਸ ਕਰਵਾ ਸਕਣ। ਕਿਤੇ ਕੋਈ ਗਲੀਆਂ ਦਾ ਕੰਮ ਸੀਗਾ, ਕਿਤੇ ਕੋਈ ਨਾਲੀਆਂ ਦਾ ਕੰਮ ਆ, ਕਿਤੇ ਕੋਈ ਛੱਪੜ ਦਾ ਕੰਮ ਆ, ਕਿਤੇ ਕੋਈ ਫਿਰਨੀਆਂ ਦਾ ਕੰਮ ਆ। ਸੋ ਇਹਦੇ ਨਾਲ ਨਾਲ ਅਸੀਂ ਇਹ ਗ੍ਰਾਂਟ ਜਿਹੜੀ ਆ 20 ਪਿੰਡਾਂ ਨੂੰ ਅੱਜ ਮੁਹੱਈਆ ਕੀਤੀ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵੀ ਸਾਡੇ ਜਿਹੜੇ ਪਿੰਡ ਦੇ ਉਹਨਾਂ ਸਾਰਿਆਂ ਨੂੰ ਕਵਰ ਕਰਾਂਗੇ। ਇਸ ਤੋਂ ਨਾਲ ਅਸੀਂ 20 ਪਿੰਡਾਂ ਨੂੰ ਹੀ ਅੱਜ ਸਪੋਰਟਸ ਕਿੱਟਾਂ ਜਿਹੜੀਆਂ ਨੇ ਉਹ ਦਿੱਤੀਆਂ ਨੇ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਗਰਾਊਂਡਾਂ ਦੇ ਵਿੱਚ ਜਾ ਕੇ ਤੇ ਖੇਡ ਸਕਣ, ਕਿਉਂਕਿ ਜਦੋਂ ਸਾਡੇ ਨੌਜਵਾਨ ਗਰਾਊਂਡ ਦੇ ਵਿੱਚ ਜਾ ਕੇ ਖੇਡਣਗੇ ਤੇ ਕੁਦਰਤੀ ਤੌਰ 'ਤੇ ਕਿ ਉਹਨਾਂ ਦੇ ਵਿੱਚ ਇੱਕ ਖੇਡਾਂ ਪ੍ਰਤੀ ਜਜ਼ਬਾ ਪੈਦਾ ਹੋਊਗਾ, ਨਸ਼ਿਆਂ ਤੋਂ ਮੁੜਨਗੇ ਔਰ ਖੇਡਾਂ ਦੇ ਪ੍ਰਤੀ ਰੁਚੀ ਜਿਹੜੀ ਆ ਉਹਨਾਂ ਦੀ ਵਧੂਗੀ। ਸੋ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇਸ ਤਰ੍ਹਾਂ ਹੀ ਹਰ ਪਿੰਡ ਦੇ ਵਿੱਚ ਗਰਾਊਂਡ ਵੀ ਦੇਵਾਂਗੇ, ਹਰ ਪਿੰਡ ਦੇ ਵਿੱਚ ਸਪੋਰਟਸ ਕਿੱਟਾਂ ਵੀ ਦੇਵਾਂਗੇ ਔਰ ਹਰ ਪਿੰਡ ਦੀ ਜਿਹੜੀ ਸਮੱਸਿਆ ਜੋ ਵੀ ਉੱਥੋਂ ਦੀ ਜਿੰਨੀ ਗ੍ਰਾਂਟ ਚਾਹੀਦੀ ਆ, ਉਹ ਹਰ ਪਿੰਡ ਦੇ ਵਿੱਚ ਜਿਹੜੀ ਆ ਉਹ ਮੁਹੱਈਆ ਕਰਾਂਗੇ।
ਆਹ ਜਿਹੜੇ ਇੱਕ ਮੌਕਾ ਮੰਗਦੇ ਸੀ ਲੁਟੇਰੇ, ਮੌਕਾ ਕੀ ਲੋਕਾਂ ਨੇ ਦਿੱਤਾ? 2 ਸਾਲਾਂ 'ਚ 60,000 ਕਰੋੜ ਦਾ ਕਰਜ਼ਾ ਚੜਾਤਾ। ਇਹਨਾਂ 60,000 ਵਿੱਚੋਂ ਦੁਆਨੀ ਕਿੱਥੇ ਗਈ ਹੈ? ਨਾ ਕਿਸੇ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਏ, 24,000 ਰੁਪਏ ਹਰੇਕ ਬੀਬੀ ਦੇ ਖਾਤੇ 'ਚ ਹੋਣੇ ਚਾਹੀਦੇ ਨੇ। 60,000 ਕਰੋੜ ਦਾ ਕਰਜ਼ਾ ਲੈ ਗਿਆ, 24,000 ਕਿਸੇ ਬੀਬੀ ਦੇ ਖਾਤੇ 'ਚ ਨਹੀਂ ਪਾ ਸਕਦੀ ਸਰਕਾਰ। ਨਾ ਕਿਸੇ ਨੂੰ ਨੌਕਰੀ, ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਦਾ ਮੁਆਵਜ਼ਾ ਦਵਾਂਗਾ, ਬੱਕਰੀ ਦਾ ਦਵਾਂਗਾ, ਅੱਧਾ ਪੰਜਾਬ ਦੋ ਵਾਰੀ ਡੁੱਬ ਗਿਆ, ਤਿੰਨ ਫਸਲਾਂ ਨਰਮੇ ਦੀ ਖਰਾਬ ਹੋ ਗਈਆਂ ਹੜ੍ਹਾਂ ਦੇ ਨਾਲ। ਪਿਛਲੇ ਮੁਆਵਜ਼ੇ ਐਮਐਸਪੀ 'ਚ ਤਾਂ ਕੀ ਲੈਣਾ, ਮੁਆਵਜ਼ਾ ਹੀ ਦੇ ਦੇ। ਆਹ ਯੂਰੀਆ ਦੀ ਇੰਨੀ ਘਾਟ ਚੱਲ ਰਹੀ ਹੈ, ਬਲੈਕ 'ਚ 350 ਮੰਗ ਰਹੇ ਨੇ ਦੇਣ ਵਾਸਤੇ, ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਜਿਹੜਾ ਕਹਿੰਦਾ ਸੀ ਪਿੰਡੋਂ ਸਰਕਾਰ ਚੱਲੂਗੀ, ਆਮ ਘਰਾਂ ਦਾ ਮੁੰਡਾ ਉਹ ਕਿੱਥੇ ਦਿਖਦਾ? ਮਾਸਟਰ ਦਾ ਮੁੰਡਾ ਹੈਗਾ ਕਿੱਥੇ? ਉਹ ਆਮ ਉਹਦੇ ਵਰਗਾ ਖਾਸ ਤਾਂ ਕੋਈ ਰਿਹਾ ਨਹੀਂ। ਤੇ ਹਕੀਕਤ ਹੈ ਕਿ ਪੰਜਾਬ ਨੂੰ ਕਰਜ਼ਾਈ ਕਰਕੇ ਅੱਜ ਬਿਜਲੀ ਮਹਿਕਮੇ ਕਰਜ਼ਾਈ 'ਚ ਹੋ ਗਿਆ ਤੇ ਇੱਕ ਦਿਵਾਲੀਆ ਬਿਜਲੀ ਕੰਪਨੀ, ਪ੍ਰਾਈਵੇਟ ਨਿੱਜੀ ਕੰਪਨੀ, ਜਿਹੜੇ 6000 ਕਰੋੜ ਦੀ ਕਰਜ਼ਾਈ ਹੋ ਕੇ ਬੰਦਾ ਛੱਡ ਕੇ ਭੱਜ ਗਿਆ, ਉਹਨੂੰ 1000 ਕਰੋੜ ਸਰਕਾਰ ਦੇ ਕੇ ਖਰੀਦ ਰਹੀ ਹੈ। ਮਤਲਬ ਲੋਕਾਂ ਦੇ ਉੱਤੇ 1000 ਕਰੋੜ ਦਾ ਹੋ ਤੇ ਬਿਜਲੀ ਕਿਸੇ ਦੀ ਆ ਨਹੀਂ ਰਹੀ ਹੈਗੀ। ਅੱਜ ਸਰਦੀਆਂ 'ਚ ਬਿਜਲੀ ਜਾਂਦੀ ਸੀ ਤਾਂ ਸੁਣਿਆ ਨਹੀਂ ਸੀ। ਅਕਾਲੀ ਦਲ ਨੇ 6000 ਮੈਗਾਵਾਟ ਦਾ 12-13 ਹਜ਼ਾਰ ਮੈਗਾਵਾਟ ਸਰਪਲਸ ਕੀਤੀ, ਨਾ ਇੱਕ ਮੈਗਾਵਾਟ ਕਾਂਗਰਸੀਆਂ ਨੇ ਨਵਾਂ ਬਿਜਲੀ ਪੈਦਾ ਕੀਤੀ, ਨਾ ਇਹਨਾਂ ਨੇ। ਇਹਨਾਂ ਨੇ ਤਾਂ ਪੈਦਾ ਕੀ ਕਰਨੀ, ਦਿਵਾਲੀਆ ਕੰਪਨੀਆਂ ਨੇ ਹੋਰ 1000 ਕਰੋੜ ਰੁਪਇਆ ਲੈ ਕੇ ਕਹਿੰਦੇ ਅਸੀਂ ਸਸਤੀ ਬਿਜਲੀ ਕਰਾਂਗੇ। ਮੈਂ ਤਾਂ ਕਹਿੰਦੀ ਪਹਿਲੇ ਦੋਨੋਂ ਪਾਰਟੀਆਂ ਜਿਹੜੀ ਕਹਿੰਦੀ ਸੀ ਸੁਖਬੀਰ ਜੀ ਦੇ ਬਣਾਏ ਹੋਏ ਜਿਹੜੇ 2 ਰੁਪਏ 86 ਪੈਸੇ ਦੇ ਸਮਝੌਤੇ 25 ਸਾਲ ਦੇ ਜਿਹੜੇ ਕਹਿੰਦੇ ਸੀ ਰੱਦ ਕਰਨਗੇ, ਅੱਜ ਰੱਦ ਕਿਉਂ ਨਹੀਂ ਕਰਦੇ? ਅੱਜ bhagwant mann ਕਹਿੰਦਾ ਅਸੀਂ 5 ਰੁਪਏ 'ਚ ਦੇਵਾਂਗੇ ਜਿਹੜੇ 9 ਰੁਪਏ 'ਚ ਦੇ ਰਹੀ ਸੀ, ਤੇ ਆਪਾਂ ਤਾਂ 2 ਰੁਪਏ 86 ਦੇ ਜਿਹੜਾ ਰੌਲਾ। ਸੋ ਹਰ ਪੱਖੋਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਇਸ਼ਤਿਹਾਰਾਂ ਦੀ ਸਰਕਾਰ ਕੇਜਰੀਵਾਲ ਨੂੰ ਚਮਕਾਉਣ ਵਾਸਤੇ 10 ਲੱਖ ਰੁਪਏ ਘੰਟੇ ਦਾ ਕਦੇ ਕੇਜਰੀਵਾਲ ਨੂੰ ਜਹਾਜ਼ 'ਤੇ ਚੜਾ ਕੇ ਇੱਥੇ ਕਦੇ ਉੱਥੇ, ਪੁਲਿਸ ਦੀ ਫੌਜ ਕਦੇ ਇੱਥੇ ਕਦੇ ਉੱਥੇ, ਦਿੱਲੀ ਅੱਧੀ ਬੈਠੀ ਹੋਈ, ਅੱਧੇ ਇਹਨਾਂ ਦੇ ਖਾਨਦਾਨ 'ਚ ਬੈਠੀ, ਤੇ ਪੰਜਾਬ ਦੇ ਲੋਕਾਂ ਲੁੱਟਾਂ ਖੋਹਾਂ ਦੇ ਸ਼ਿਕਾਰ, ਗੋਲੀਆਂ ਦੇ ਸ਼ਿਕਾਰ। ਆਹ ਕੁਛ ਪੰਜਾਬ 'ਚ ਚੱਲ ਰਿਹਾ। ਨਸ਼ੇ ਇੱਕ ਪਾਸੇ ਸਿਖਰ ਤਾਈਂ, ਦੂਜੇ ਪਾਸੇ ਅਸਲੇ ਸ਼ਰੇਆਮ ਲਾ ਕੇ ਜੋ ਮਰਜ਼ੀ ਜਿਹਨੂੰ ਗੋਲੀ ਚੜਾ ਦੇ। ਕੱਲ ਅੱਜ ਸਵੇਰ ਦੀ ਖਬਰ ਹੈ, ਇੱਕ ਪ੍ਰਾਈਵੇਟ ਬੱਸ ਨੂੰ ਲੁਟੇਰਿਆਂ ਨੇ ਲੋਕੇ ਉੱਥੇ ਹੀ ਲੁੱਟਾਂ ਖੋਹਾਂ ਕਰਤੀਆਂ। ਹੁਣ ਸੜਕਾਂ 'ਤੇ ਬੰਦੇ ਬੱਸ 'ਚ ਵੀ ਨਹੀਂ ਸੁਰੱਖਿਅਤ, ਤਾਂ ਕਿੱਥੇ ਜਾਣ ਕਿੱਥੇ ਲੋਕੀ? ਤੇ bhagwant mann ਨੂੰ ਪਹੁੰਚੇ ਕੌਣ? ਨਾ ਕੈਪਟਨ 4.5 ਸਾਲ ਬਾਹਰ ਨਿਕਲਿਆ, ਨਾ ਚੰਨੀ, ਨਾ ਇਹ ਜਿਹੜਾ ਕੇਜਰੀਵਾਲ ਨੂੰ ਤਾਂ ਦਿੱਲੀ ਕੌਣ ਲੱਭੂਗਾ, ਉਹ ਤਾਂ ਆਪ ਜੇਲ੍ਹ ਦੇ ਕੁਛ ਹੀ ਦਿਨਾਂ ਦਾ ਮਹਿਮਾਨ ਹੈ, ਜੇਲ੍ਹ 'ਚ ਜਾਊਗਾ। ਤੇ ਉਹੀ bhagwant mann ਜਿਹੜਾ ਕਹਿੰਦਾ ਸੀ ਲੋਕਾਂ ਦੇ ਵਿੱਚ ਅਸੀਂ ਰਹਿੰਦੇ, ਆਮ ਬੰਦਾ, ਆਮ ਤੁਹਾਡੇ ਵਰਗੇ ਇਨਸਾਨ ਨਾ, ਅੱਜ ਉਹ ਇੰਨਾ ਖਾਸ ਬਣਿਆ ਹੋਇਆ ਹੈ ਕਿ ਜੇ ਕਿਸੇ ਪਿੰਡ ਤੋਂ ਲੰਘਣਾ ਵੀ ਹੋਵੇ ਤੇ ਆਸ-ਪਾਸ ਦੇ 4-6 ਪਿੰਡਾਂ ਨੂੰ ਸਾਰਿਆਂ ਨੂੰ ਬੰਦ ਕੀਤਾ, ਛਾਵਣੀ ਬਣਾਈ ਜਾਂਦੀ ਹੈਗੀ। ਇਹ ਹਾਲਾਤ ਨੇ। ਸੋ ਪੰਜਾਬ ਜਾਵੇ ਤਾਂ ਕਿੱਥੇ ਜਾਏ?
bhagwant mann ਨੇ ਪੰਜਾਬ ਨੂੰ ਤਬਾਹ ਕਰ ਦੇਣਾ। ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ। ਮੈਨੂੰ ਲੱਗਦਾ ਇੰਨਾ ਤਬਾਹ ਕਰ ਦੂਗਾ, ਬੜਾ ਔਖਾ ਹੋ ਜਾਣਾ। ਨਾ ਇਹਨੂੰ ਤਜਰਬਾ ਹੈ, ਨਾ ਇਹਨੂੰ ਕੋਈ ਅਕਲ ਹੈ, ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ। ਆਹ ਸੋਚਦਾ ਕਿ ਮੈਨੂੰ ਬਣਾਤਾ, ਹੁਣ ਮੈਂ ਮੁੱਖ ਮੰਤਰੀ ਬਣ ਗਿਆ। ਮੁੱਖ ਮੰਤਰੀ ਬਣਨਾ ਹੋਰ ਚੀਜ਼ ਹੈ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਣੀ ਹੋਰ ਗੱਲ ਹੈ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ। ਹੁਣ ਉਹ ਮਜ਼ਾਕੀਆ ਨਹੀਂ ਹੈ, ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ। ਪਰ ਮੈਨੂੰ ਅਫਸੋਸ ਹੈ ਕਿ ਇਹਦੀ ਸੋਚ ਹਲੇ ਵੀ ਉਹ ਮਜ਼ਾਕੀਆ ਵਾਂਗੂ।
ਮੈਡੀਟੇਸ਼ਨ ਕਰਨ ਲਈ 4 ਦਿਨਾਂ ਲਈ ਆਂਧਰਾ ਪ੍ਰਦੇਸ਼ ਗਿਆ ਮੁੱਖ ਮੰਤਰੀ।
ਮੈਨੂੰ ਇੱਕ ਹੈਰਾਨੀ ਆਉਂਦੀ ਹੈ, ਕੇਜਰੀਵਾਲ ਹੁਸ਼ਿਆਰਪੁਰ ਆਉਂਦਾ, ਆ ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼। ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਆ? ਤਬਾਹ ਤਾਂ ਕਰਤਾ ਪੰਜਾਬ। ਅੱਜ ਇੱਕ ਨਵਾਂ ਸਾਲ ਹੈ, ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ। ਸਾਰੀਆਂ ਸਥਿਤੀਆਂ, ਜੋ ਦੇਸ਼ ਪੰਜਾਬ ਦੀ ਸਥਿਤੀ ਹੈ, ਜੋ ਹੋ ਰਿਹਾ ਦੇਸ਼ ਵਿੱਚ, ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ। ਸਾਰੇ ਅਸੀਂ ਹਲਕਾ ਇੰਚਾਰਜ ਵੀ ਬਣਾਏ ਹੈ ਔਰ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਵੀ ਬਣਾਏ ਹੈ, ਆਪ ਸੀਨੀਅਰ ਲੀਡਰਸ਼ਿਪ ਬਣਾਈ ਹੈ, ਕੋਰ ਕਮੇਟੀ ਵੀ ਹੈ। ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕਿ ਆਪਣੀ ਰਣਨੀਤੀ
ਬਾਲ ਸਾਹਿਬ, ਅੱਜ 2500 ਕਰੋੜ ਦਾ ਕਰਜ਼ਾ ਫੇਰ ਸਰਕਾਰ ਵੱਲੋਂ ਲਿੱਤਾ ਗਿਆ ਹੈ ਜੀ।
ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਖਰੀਦਿਆ, ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਥਰਮਲ ਪਲਾਂਟ ਨੂੰ ਸਰਕਾਰ?
ਅੱਜ 2500 ਕਰੋੜ ਦਾ ਕਰਜ਼ਾ ਵੀ ਲਿੱਤਾ ਗਿਆ ਸਰਕਾਰ ਵੱਲੋਂ ਫਿਰ ਤੋਂ ਨਵੇਂ ਸਾਲ ਚੜ੍ਹਦੇ ਸਾਲ।
bhagwant mann ਨੇ ਪੰਜਾਬ ਨੂੰ ਤਬਾਹ ਕਰ ਦਿੱਤਾ। ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ। ਮੈਨੂੰ ਲੱਗਦਾ ਇੰਨਾ ਤਬਾਹ ਕਰ ਦੂਗਾ, ਬੜਾ ਔਖਾ ਹੋ ਜਾਣਾ। ਨਾ ਇਹਨੂੰ ਤਜਰਬਾ ਹੈ, ਨਾ ਇਹਨੂੰ ਕੋਈ ਅਕਲ ਹੈ, ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ। ਆਹ ਸੋਚਦਾ ਕਿ ਮੈਨੂੰ ਬਣਾਤਾ, ਹੁਣ ਮੈਂ ਮੁੱਖ ਮੰਤਰੀ ਬਣ ਗਿਆ। ਮੁੱਖ ਮੰਤਰੀ ਬਣਨਾ ਹੋਰ ਚੀਜ਼ ਹੈ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਣੀ ਹੋਰ ਗੱਲ ਹੈ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ। ਹੁਣ ਉਹ ਮਜ਼ਾਕੀਆ ਨਹੀਂ ਹੈ, ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ। ਪਰ ਮੈਨੂੰ ਅਫਸੋਸ ਹੈ ਕਿ ਇਹਦੀ ਸੋਚ ਹਲੇ ਵੀ ਉਹ ਮਜ਼ਾਕੀਆ ਵਾਂਗੂ।
ਮੈਡੀਟੇਸ਼ਨ ਕਰਨ ਲਈ 4 ਦਿਨਾਂ ਲਈ ਆਂਧਰਾ ਪ੍ਰਦੇਸ਼ ਗਿਆ ਮੁੱਖ ਮੰਤਰੀ।
ਮੈਨੂੰ ਇੱਕ ਹੈਰਾਨੀ ਆਉਂਦੀ ਹੈ, ਕੇਜਰੀਵਾਲ ਹੁਸ਼ਿਆਰਪੁਰ ਆਉਂਦਾ, ਆ ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼। ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਆ? ਤਬਾਹ ਤਾਂ ਕਰਤਾ ਪੰਜਾਬ।
ਮੁੱਖ ਮੰਤਰੀ ਕਹਿੰਦਾ ਏਕ ਥੀ ਕਾਂਗਰਸ। ਇਹਨੂੰ ਮੈਂ ਕਹਿਣਾ ਚਾਹੁੰਦਾ, ਥੋਥਾ ਚਨਾ ਬਾਜੇ ਘਣਾ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ। ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ। 300 ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ, ਔਰ ਇਹ ਕਿਹਾ ਵੀ ਅਲੀ ਬਾਬਾ 40 ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ, ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਿਹਾ। ਜਵਾਬ ਦਿੰਦਾ ਜਿਹੜਾ 60-70 ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਆ, ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰੂ। ਮੂਵਮੈਂਟ ਉਹ ਨਹੀਂ ਹੁੰਦੀ ਜਿਹੜੀ 10-15 ਬੰਦਿਆਂ 'ਚ ਹੁੰਦੀ ਹੈ, ਮੂਵਮੈਂਟ ਉਹ ਹੁੰਦੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਆਵੇ, ਔਰ ਉਹ ਪੰਜਾਬ ਦੇ ਵਿੱਚ ਆਵੇ ਜਿਹੜਾ ਜ਼ਿੰਦਗੀ ਦੇ ਵਿੱਚ ਸਭ ਤੋਂ ਮੋਢੀ ਕਹਾਉਂਦਾ ਜ਼ੁਲਮ ਨਾਲ ਲੜਨ ਦੇ ਲਈ। ਪੰਜਾਬ, ਉਹ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ 20% ਰਹਿ ਗਿਆ, ਜਿਹੜੀ ਦੇਸ਼ ਦੀ ਢਾਲ ਸੀ ਜਿਹਤੋਂ ਗੋਰੇ ਕੰਬਦੇ ਸੀ, ਜਿਹੜੀ ਅਹਿਮਦ ਸ਼ਾਹ ਅਬਦਾਲੀ, ਮੱਸੇ ਰੰਗੜ, ਬਾਕੀ ਸਾਰਿਆਂ ਦੀ ਤਬਾਹੀ ਦਾ ਕਾਰਨ ਬਣੀ। ਸਮਝਦੇ ਹੋ ਉਹ ਕਿਉਂ ਬਣੀ? ਕਿਉਂਕਿ ਉਹ ਗੁਰੂ ਦੇ ਫਲਸਫੇ ਨਾਲ ਜੁੜੀ ਹੋਈ ਸੀ। ਮੇਰਾ ਕੰਮ ਇੰਨਾ ਹੀ ਹੈ ਕਿ ਗੁਰੂ ਦੇ ਫਲਸਫੇ ਨਾਲ ਕਾਂਗਰਸ ਦਾ ਵਰਕਰ ਜੋੜਨਾ, ਕਿਸੇ ਦੇ ਬਾਰੇ ਮਾੜਾ ਨਾ ਕਹਿਣਾ ਔਰ ਆਪਣੀ ਗੱਲ ਰੱਖਣੀ ਔਰ ਵਿਰੋਧੀ ਪਾਰਟੀਆਂ ਪੂਰੀ ਤਰ੍ਹਾਂ ਧਵਸਤ ਕਰਨੀਆਂ। ਕਹਿੰਦਾ ਮੈਂ ਨਵੀਂ ਗਿਫਟ ਦਿੱਤੀ ਹੈ ਪੰਜਾਬੀਆਂ ਨੂੰ, ਆਹ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਖਰੀਦ ਲਿਆ। ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨੂੰ ਇਹ ਪੁੱਛਣਾ ਚਾਹੀਦਾ ਹੈ ਵੀ ਕੀ ਇਸ ਥਰਮਲ ਪਲਾਂਟ ਦੇ ਉੱਤੇ 6-7 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਨਹੀਂ ਚੜਿਆ ਹੋਇਆ? ਉਹ ਕਰਜ਼ਾ ਕੌਣ ਮੋੜੂ? ਤੁਸੀਂ ਤਾਂ ਮੋੜਨਾ ਨਹੀਂ ਉਹ ਕਰਜ਼ਾ। ਇਹ ਚਿੱਟਾ ਹਾਥੀ ਖਰੀਦ ਕੇ ਲਿਆਇਆ ਤੂੰ, ਇਹ ਚਿੱਟਾ ਹਾਥੀ ਖਰੀਦ ਕੇ ਪੰਜਾਬੀਆਂ ਦੇ ਸਿਰ ਮੜਤਾ, ਤੇ ਹੁਣ ਦੱਸ ਵੀ ਇਹ 7000 ਕਰੋੜ ਮੋੜੂ ਕੌਣ? ਤੁਸੀਂ ਤਾਂ ਕਹਿੰਦੇ ਸੀ ਇਹ ਪੀਪੀਏ ਜਿਹੜੇ ਬਿਜਲੀ ਸਸਤੀ ਦੇਣੀ ਹੈ, ਇਹ ਆਉਂਦੇ ਹੀ ਪਹਿਲੇ ਦਿਨ ਰੱਦ ਕਰ ਦਿਆਂਗੇ। ਤੂੰ ਤੇ ਚੀਮਾ ਸਾਹਿਬ ਚੀਕਾਂ ਮਾਰਦੇ ਹੁੰਦੇ ਕੋਠਿਆਂ ਤੇ ਖੜ ਕੇ। ਤੁਸੀਂ ਤਾਂ ਕਹਿੰਦੇ ਹੁੰਦੇ ਸਸਤੀ ਬਿਜਲੀ 24 ਘੰਟੇ ਦੇਵਾਂਗੇ। ਕੀ ਹੋਇਆ ਉਹਦਾ? ਅੱਜ ਪੰਜਾਬ 19 ਰੁਪਏ ਨੂੰ ਬਿਜਲੀ ਖਰੀਦ ਰਿਹਾ। ਜਵਾਬ ਦੇ, ਖਰੀਦ ਰਿਹਾ ਕਿ ਨਹੀਂ ਖਰੀਦ ਰਿਹਾ? ਫਿਰ ਇਹ 80% ਦੇ ਉੱਤੇ ਦੂਸਰੇ ਸੂਬਿਆਂ ਨੇ ਸਮਝੌਤੇ ਕੀਤੇ ਹੋਏ ਨੇ। ਅਸੀਂ 100 ਤੇ ਵੀ ਬਿਜਲੀ ਲਈਏ ਨਾ ਲਈਏ, ਅਸੀਂ 100% ਤੁਹਾਨੂੰ ਦੇਵਾਂਗੇ। ਕਿੰਨਾ ਪੈਸਾ ਦਿੱਤਾ ਤੁਸੀਂ 2 ਸਾਲਾਂ 'ਚ? ਕਰ ਵਾਈਟ ਪੇਪਰ ਇਸ਼ੂ। ਉਸ ਤੋਂ ਪਹਿਲਾਂ 6000 ਕਰੋੜ ਰੁਪਈਆ ਦਿੱਤਾ। ਇਹ ਗੱਲਾਂ ਹਵਾਈ ਕਰਨੀਆਂ ਹੈ।